ਮੈਂ ਨਾ ਇੱਕ ਵਾਰੀ 6, 7, 8 ਦੇ ਵਿੱਚ ਕੈਨੇਡਾ ਤੋਂ ਵਾਪਸ ਆਇਆ ਤੇ ਟ੍ਰੇਡ ਡਾਊਨਫਾਲ ਚਲਿਆ ਗਿਆ ਸੀਗਾ ਤੇ ਕੰਮ ਕਾਰ ਘਟ ਗਿਆ ਸੀ, ਸਾਰੇ ਵਿਹਲੇ ਹੋ ਗਏ ਸੀਗੇ। ਮੈਂ ਫਿਰ ਜ਼ਮੀਨ ਲੈ ਲਈ, ਨਾਲ ਡੈਰੀ ਕਰ ਲਈ।
ਅੱਛਾ।
ਖੇਤੀਬਾੜੀ ਕਰ ਲਈ ਨਾਲ ਮੈਂ।
ਖੇਤੀਬਾੜੀ, ਅੱਛਾ।
ਹਾਂ, ਟਰੈਕਟਰ ਲਿਆਂਦਾ, ਖੇਤੀਬਾੜੀ ਕਰ ਲਈ, ਮੁੜ ਕੇ ਫਿਰ ਆਪਣੇ ਕੰਮ 'ਚ ਪੈ ਕੇ ਸਮਝ ਲਓ।
ਹਾਂ।
ਉਹ ਮੈਂ ਪਿੰਡ ਗਿਆ ਤੇ ਉਹ ਜਿਹੜਾ ਮੇਰਾ ਚਾਚਾ ਸੀਗਾ, ਉਹ ਸਾਡਾ ਬੜਾ ਨਜ਼ਦੀਕੀ ਰਿਸ਼ਤਾ ਸੀਗਾ ਤੇ ਸਮੇਂ ਦੇ ਮੁਤੱਲਕ ਅਸੀਂ, ਉਹਨਾਂ ਨੇ ਮੇਰੀ ਮਦਦ ਕੀਤੀ, ਅਸੀਂ ਵੀ ਜਦੋਂ ਪੋਜੀਸ਼ਨ 'ਚ ਹੋ ਗਏ ਬੜੀ ਮਦਦ ਕੀਤੀ।
ਜੀ ਜੀ।
ਤੇ ਉਹ ਬਿਮਾਰ ਰਹਿਣ ਲੱਗਿਆ, ਦਵਾਈ ਬੂਟੀ ਉਹਨੂੰ ਦਵਾਉਣੀ, ਉਹਨਾਂ ਨੂੰ ਫਿਰ ਉਸ ਟਾਈਮ 'ਤੇ ਸਹਾਰੇ ਦੀ ਜ਼ਰੂਰਤ ਸੀਗੀ, ਮੈਂ ਸਹਾਰਾ ਦਿੱਤਾ। ਉਹ ਇੱਕ ਵਾਰੀ ਮੈਂ ਪਿੰਡ ਗਿਆ, ਉਹ ਬਿਮਾਰ ਪਿਆ ਸੀ ਮੰਜੇ 'ਤੇ। ਉਹ ਮੈਨੂੰ ਕਹਿੰਦਾ, ਰਜਿੰਦਰ, ਹੁਣ ਕੀ ਕਰਦਾ ਹੁੰਦਾ, ਵੀ ਹੁਣ ਕੈਸਟਾਂ ਦਾ ਕੰਮ ਤਾਂ ਹੈ ਨਹੀਂ ਗਾ, ਜਦੋਂ ਕੈਸਟਾਂ ਡਾਊਨਫਾਲ ਆ ਗਿਆ। ਮੈਂ ਕਿਹਾ, ਚਾਚਾ, ਹੁਣ ਨਾ ਮੈਂ ਡੈਰੀ ਕਰ ਲਈ।
ਅੱਛਾ।
ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ, ਚੱਲ ਆ ਕੰਜਰਖਾਨੇ ਨਾਲੋਂ ਵਧੀਆ। ਕਹਿਣ ਤੋਂ ਭਾਵ ਉਹਨਾਂ ਦਿਨਾਂ ਤੱਕ ਲੋਕ ਜਿਹੜੇ ਇਸ ਕੰਮ ਨੂੰ ਕੰਜਰਖਾਨਾ ਸਮਝਦੇ, ਜਦੋਂ ਇਸ ਕੰਮ 'ਚ ਬਹੁਤ ਜ਼ਿਆਦਾ ਸ਼ੋਹਰਤ ਤੇ ਦੌਲਤ ਆ ਗਈ, ਫਿਰ ਅੱਛੀਆਂ ਫੈਮਲੀਆਂ, ਅੱਛੇ ਘਰਾਂ ਦੇ ਬੱਚੇ, ਅੱਛੇ ਪਰਿਵਾਰ ਆਪਣੇ ਬੱਚਿਆਂ ਨੂੰ ਆਪ ਪਾਉਣ ਲੱਗ ਪਏ ਇਸ ਕੰਮ 'ਚ, ਵੀ ਤੂੰ ਇਸ ਕੰਮ 'ਚ ਪਾ, ਪੈਸਾ ਜ਼ਿਆਦਾ।
ਹਾਂ। ਪੈਸਾ।